ਸਤਿ ਸ੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Malwa Fatafat news channel. Civil ਹਸਪਤਾਲ rampura phul ਅੱਜ ਆਪ ਹੀ ਬਿਮਾਰ ਹਾਲਤ ਵਿੱਚ ਪਹੁੰਚ ਗਿਆ ਹੈ। ਨਾ ਪੂਰੇ ਡਾਕਟਰ, ਨਾ ਪੂਰਾ ਸਟਾਫ ਤੇ ਦੂਜੇ ਪਾਸੇ ਬਿਲਡਿੰਗ ਵੀ ਖਸਤਾ ਹਾਲ। ਮਰੀਜ਼ਾਂ ਨੂੰ ਢੰਗ ਦਾ ਇਲਾਜ ਮਿਲਣਾ ਤਾਂ ਦੂਰ ਦੀ ਗੱਲ, ਉਹਨਾਂ ਨੂੰ ਹਰ ਰੋਜ਼ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਹਸਪਤਾਲ ਵਿੱਚ ਨਾ ਜਿੰਦਾ ਲਈ ਸਹੂਲਤ ਹੈ ਤੇ ਨਾ ਮਰੇ ਹੋਏ ਲਈ। ਥਾਂ ਥਾਂ ਤੋਂ ਟੁੱਟਦੀ ਢਹਿੰਦੀ ਬਿਲਡਿੰਗ ਲੋਕਾਂ ਦੇ ਗੁੱਸੇ ਨੂੰ ਹੋਰ ਵਧਾ ਰਹੀ ਹੈ। ਬੇਸ਼ੱਕ ਸਰਕਾਰ ਵਧੀਆ ਸਿਹਤ ਸਹੂਲਤਾਂ ਦੇਣ ਦੇ ਦਾਅਵੇ ਕਰ ਰਹੀ ਹੈ, ਪਰ ਸਿਵਲ ਹਸਪਤਾਲ rampura phul ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲ੍ਹ ਰਿਹਾ ਹੈ। ਇਲਾਕਾ ਵਾਸੀਆਂ ਨੇ ਸਰਕਾਰ ਤੋਂ ਤੁਰੰਤ ਕਾਰਵਾਈ ਦੀ ਮੰਗ ਕੀਤੀ ਹੈ ਤਾਂ ਜੋ ਲੋਕਾਂ ਨੂੰ ਬੁਨਿਆਦੀ ਸਿਹਤ ਸਹੂਲਤਾਂ ਮਿਲ ਸਕਣ। ਇਹ ਸੀ ਖਾਸ ਰਿਪੋਰਟ ਰਾਮਪੁਰਾ ਫੂਲ ਸਿਵਲ ਹਸਪਤਾਲ ਦੀ ਹਕੀਕਤ ਤੇ। ਬਣੇ ਰਹੋ Malwa Fatafat news ਚੈਨਲ ਦੇ ਨਾਲ।
ਇਹ ਹਸਪਤਾਲ ਦੇ ਐਮਰਜੈਂਸੀ ਦੇ ਵਿੱਚ ਜਿੱਥੇ ਅਸੀਂ ਪੇਸ਼ੈਂਟ ਲੈ ਕੇ ਆਉਣੇ ਆ, ਅੱਧੀਆਂ ਬਿਮਾਰੀਆਂ ਤਾਂ ਇੱਥੇ ਹੀ ਨੇ। ਠੀਕ ਹੈ, ਇਹ ਬੈਂਚਾਂ ਦਾ ਤੁਸੀਂ ਹਾਲ ਦੇਖੋ ਜਿੱਥੇ ਮਰੀਜ਼ ਨੂੰ ਪਾਇਆ ਜਾਂਦਾ ਆ। ਜੇ ਮੈਂ ਇਹਨੂੰ ਨੱਪੂੰਗਾ ਤਾਂ ਹੱਥ ਥੱਲੇ ਤੇ ਨਿਕਲ ਆਊਗਾ। ਆ ਲਓ, ਇਹਦੇ ਵਿੱਚ ਆਪਾਂ ਉਂਗਲ ਪਾ ਸਕਦੇ ਹਾਂ। ਕੀ ਇਹਦੇ ਉੱਤੇ ਬਲੱਡ ਨਹੀਂ ਡੁੱਲੂਗਾ? ਮੈਂ ਐਮਐਲਏ ਸਾਹਿਬ ਨੂੰ ਵੀ ਕਹਿਣਾ ਵੀ ਇਹ ਹਸਪਤਾਲ ਹੈ ਜਿਹੜਾ, ਇਹਦੇ ਨਾਮ ਬਾਅਦ ਸ਼ਮਸ਼ਾਨ ਘਾਟ ਦਾ ਦੇ ਦਿਓ। ਤੁਸੀਂ ਆਪ ਆ ਕੇ ਚੈੱਕ ਕਰੋ। ਸਰਕਾਰ ਨੂੰ ਇਹ ਤੇ ਦੇਖਣਾ ਚਾਹੀਦਾ ਹੈ। ਇੱਥੇ ਇੱਕ ਸਮੱਸਿਆ ਨਹੀਂ, ਬਹੁਤ ਸਮੱਸਿਆ ਹੈ। ਅੱਜ ਮੈਂ ਤੁਹਾਨੂੰ ਐਮਰਜੈਂਸੀ ਦੀ ਸਮੱਸਿਆ ਦੱਸਤੀ, ਅੱਗੇ ਜਾ ਕੇ ਮੈਂ ਤੁਹਾਨੂੰ ਹੋਰ ਸਮੱਸਿਆ ਦਿਖਾਉਣਾ ਕੀ ਕੁਛ ਹੈ ਇੱਥੇ। ਮੋਰਚਰੀ ਦੇ ਵਿੱਚ ਜੀ ਸਾਡੇ ਪਹਿਲਾਂ ਇੱਥੇ ਇੱਕ ਟਾਈਮ ਦੇ ਵਿੱਚ ਛੇ ਡੈੱਡ ਬੋਡੀਆਂ ਲੱਗਦੀਆਂ ਸੀ। ਪਿੱਛੇ ਜੇ ਸਾਲ ਡੇਢ ਸਾਲ ਪਹਿਲਾਂ ਇੱਕ ਫਰਿੱਜ ਖਰਾਬ ਹੋ ਗਿਆ ਸੀ ਜਿਹਦੇ ਵਿੱਚ ਤਿੰਨ ਲੱਗਦੀਆਂ ਸੀ। ਉਹ ਸਰਕਾਰ ਦੀ ਜੋ ਵੀ ਪਾਲਿਸੀ ਹੁੰਦੀ ਹੈ ਸਮਾਨ ਕਬਾੜ ਵੇਚਣ ਦੀ, ਉਹ ਕਬਾੜ ਦੇ ਵਿੱਚ ਇਹਨਾਂ ਨੇ ਵੇਚਤਾ ਸੀ। ਇੱਕ ਫਰਿੱਜ ਤਿੰਨ ਵਾਲਾ ਰਹਿ ਗਿਆ ਸੀਗਾ ਜੀ, ਤੇ ਉਹਦੇ ਵਿੱਚ ਵੀ ਤਿੰਨ ਡੈੱਡ ਬੋਡੀਆਂ ਲੱਗਦੀਆਂ ਸੀ। ਪਿਛਲੇ ਲੰਮੇ ਸਮੇਂ ਤੋਂ ਉਹ ਫਰਿੱਜ ਵੀ ਖਰਾਬ ਹੈ, ਕਿਉਂਕਿ ਜਦੋਂ ਦਾ ਇਹ ਸਤਾਸੀ ਦਾ ਹਸਪਤਾਲ ਬਣਿਆ ਜੀ, ਉਦੋਂ ਦੇ ਫਰਿੱਜ ਹੈ, ਲਗਭਗ ਇਹਨਾਂ ਨੂੰ ਅਠੱਤੀ ਉਨਤਾਲੀ ਸਾਲ ਹੋ ਗਏ। ਇੱਕ ਸਾਡੇ ਬਲਕਾਰ ਸਿੱਧੂ ਐਮਐਲਏ ਸਾਹਿਬ ਨੇ ਇੱਕ ਫਰਿੱਜ ਮੰਗਾਤਾ ਸੀਗਾ ਜਿਹਦੇ ਵਿੱਚ ਦੋ ਡੈੱਡ ਬੋਡੀਆਂ ਲੱਗਦੀਆਂ, ਉਹ ਵੀ ਇਹਦੇ ਅੰਦਰ ਨਹੀਂ ਲੱਗਿਆ, ਬਹੁਤ ਖਸਤਾ ਹਾਲਤ ਹੈ ਇਹਦੀ। ਤੇ ਇੱਕ ਨਾਲ ਹੀ ਕਮਰਾ ਪਿਆ ਸੀਗਾ ਜਨਰੇਟਰ ਵਾਲਾ ਰੂਮ, ਉਹਦੇ ਵਿੱਚ ਨਵਾਂ ਫਰਿੱਜ ਰੱਖਿਆ ਗਿਆ ਜਿਹੜਾ ਐਮਐਲਏ ਸਾਹਿਬ ਨੇ ਮੰਗਾਇਆ ਸੀਗਾ, ਉਹਦੇ ਵਿੱਚ ਦੋ ਡੈੱਡ ਬੋਡੀਆਂ ਲੱਗਦੀਆਂ। ਸੋ ਮੈਂ ਸਰਕਾਰ ਨੂੰ ਔਰ ਸਾਡੇ ਐਮਐਲਏ ਸਾਹਿਬ ਸਰਦਾਰ ਬਲਕਾਰ ਸਿੰਘ ਸਿੱਧੂ ਨੂੰ ਬੇਨਤੀ ਕਰਦਾ ਕਿ ਫਰਿੱਜ ਦਾ ਮਾਮਲਾ, ਬਾਥਰੂਮਾਂ ਦਾ ਮਾਮਲਾ, ਐਮਰਜੈਂਸੀ ਦੇ ਵਿੱਚ ਜਿਹੜੇ ਟੇਬਲ ਨੇ ਉਹਨਾਂ ਦਾ ਮਾਮਲਾ, ਵੀਲ ਚੇਅਰਾਂ ਦਾ ਮਾਮਲਾ ਔਰ ਜਿਹੜੀ ਰੇਹੜੀ ਤੇ ਅਸੀਂ ਪੇਸ਼ੈਂਟ ਨੂੰ ਪਾ ਕੇ ਲੈ ਕੇ ਜਾਂਦੇ ਹਾਂ ਉਹਨਾਂ ਦਾ ਮਾਮਲਾ, ਤੇ ਇਸ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਔਰ ਸਭ ਤੋਂ ਜਿਹੜੀ ਵੱਡੀ ਸਮੱਸਿਆ ਹੈ, ਕਦੇ ਵੀ ਇੱਥੇ ਵੱਡਾ ਹਾਦਸਾ ਹੋ ਸਕਦਾ ਵੀ। ਅੱਜ ਵੀ ਤੁਸੀਂ ਜੇ ਹਸਪਤਾਲ ਦੇ ਵਿੱਚ ਤੁਸੀਂ ਵੀਡੀਓ ਬਣਾਈ ਹੋਇਆ ਕਿ ਐਂ ਲੱਗ ਰਿਹਾ ਹਸਪਤਾਲ ਦੀ ਬਿਲਡਿੰਗ ਦੇ ਵਿੱਚ ਜਿਵੇਂ ਮੀਂਹ ਪੈ ਰਿਹਾ ਹੈ, ਇੰਨਾ ਕੁ ਜ਼ਿਆਦਾ ਪਾਣੀ ਖੜਾ ਹੈ ਹਸਪੀਟਲ ਦੀ ਛੱਤ ਤੇ। ਐਸਐਮਓ ਸਾਹਿਬ ਸਾਡੇ ਜਿਹੜੇ ਇੱਥੋਂ ਦੇ ਆ, ਉਹ ਪਾਣੀ ਵੀ ਨਹੀਂ ਕਢਾ ਸਕੇ। ਔਰ ਜਦੋਂ ਵੀ ਕੋਈ ਬਾਹਰੋਂ ਆਊਗਾ ਪੇਸ਼ੈਂਟ ਜਾਂ ਪੇਸ਼ੈਂਟ ਦੇ ਕੋਈ ਰਿਸ਼ਤੇਦਾਰ ਹਸਪਤਾਲ ਦੇ ਵਿੱਚ ਐਂਟਰੀ ਕਰਨਗੇ, ਤਾਂ ਹਸਪਤਾਲ ਨੂੰ ਲਿਪਾ ਪੋਚੀ ਕਰਕੇ, ਸੁਰਖੀ ਬਿੰਦੀ ਲਾ ਕੇ ਇੰਨਾ ਕੁ ਵਧੀਆ ਬਣਾਇਆ ਪਿਆ, ਦੇਖਣ ਨੂੰ ਐਂ ਲੱਗੂ ਵੀ ਰਾਮਪੁਰਾ ਫੂਲ ਦਾ ਜਿਹੜਾ ਹਸਪੀਟਲ ਹੈ ਉਹਦੇ ਵਰਗਾ ਤਾਂ ਕੋਈ ਹਸਪੀਟਲ ਹੀ ਹੈ ਨਹੀਂ। ਜਦੋਂ ਤੁਸੀਂ ਕਰ ਜਾਓਗੇ ਹਸਪੀਟਲ ਦੇ ਅੰਦਰ ਐਂਟਰ, ਤੇ ਉੱਥੋਂ ਤੁਹਾਨੂੰ ਐਂ ਲੱਗੂ ਵੀ ਇਹ ਸ਼ਮਸ਼ਾਨ ਘਾਟ ਹੈ। ਜਿਸ ਤਰ੍ਹਾਂ ਪੁਰਾਣੇ ਪਿੰਡਾਂ ਦੇ ਵਿੱਚ ਸ਼ਮਸ਼ਾਨ ਘਾਟ ਹੁੰਦੇ ਸੀ, ਥਾਂ ਥਾਂ ਤੇ ਘਾਹ ਖੜਾ ਹੈ, ਪਿੰਡਾਂ ਵਾਲੇ ਲੱਕੜਾਂ ਲਿਆਏ, ਉਹਨਾਂ ਨੇ ਸੰਸਕਾਰ ਕਰਤਾ। ਤਾਂ ਇਹ ਹਸਪਤਾਲ ਨਹੀਂ, ਇਹ ਸ਼ਮਸ਼ਾਨ ਘਾਟ ਦਾ ਰੂਪ ਹੈ। ਸੋ ਮੈਂ ਸਰਕਾਰ ਨੂੰ ਤੇ ਆਪਣੇ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਵੀ ਇਹ ਤੇ ਬਹੁਤ ਜ਼ਿਆਦਾ ਧਿਆਨ ਦਿੱਤਾ ਜਾਵੇ। ਜੇਕਰ ਨਹੀਂ ਧਿਆਨ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਤੀਜੇ ਬਹੁਤ ਮਾੜੇ ਹੋਣਗੇ ਜੀ। ਆਮ ਪਬਲਿਕ ਇੱਥੇ ਪਰੇਸ਼ਾਨ ਹੁੰਦੀ ਹੈ, ਉਹ ਮੈਂ ਦੱਸਦਾ ਕਿਵੇਂ। ਐਮਰਜੈਂਸੀ ਵਿਭਾਗ ਦੇ ਵਿੱਚ ਇੱਕ ਲੈਟਰਿੰਗ ਬਾਥਰੂਮ ਹੈ, ਜਿਹੜਾ ਕਿ ਐਮਰਜੈਂਸੀ ਹਾਲਤ ਨੂੰ ਜਿਹੜੇ ਮਰੀਜ਼ ਆਉਂਦੇ ਆ, ਉਹਨਾਂ ਦੇ ਰਿਲੇਟਿਵ ਆਉਂਦੇ ਆ, ਉਹ ਉੱਥੇ ਬਾਥਰੂਮ ਕਰਦੇ ਆ। ਅਸੀਂ ਅੱਜ ਖੜੇ ਆ ਬਲੱਡ ਬੈਂਕ ਤੇ ਐਕਸਰੇ ਵਿਭਾਗ ਦੇ ਬਿਲਕੁਲ ਵਿਚਕਾਰ। ਇੱਥੇ ਬਿਲਕੁਲ ਸਾਹਮਣੇ ਓਪੀਡੀ ਹੈ, ਇਹਦੇ ਨਾਲ ਹੀ ਪਰਲੇ ਪਾਸੇ ਵੀ ਓਪੀਡੀ ਹੈ। ਪਰਚੀ ਤੋਂ ਲੈ ਕੇ ਹਸਪਤਾਲ ਦੀ ਐਂਟਰੀ ਤੋਂ ਲੈ ਕੇ ਸਾਰੀ ਓਪੀਡੀ, ਜਿੰਨੇ ਡਾਕਟਰ ਬਹਿੰਦੇ ਆ, ਸਿਰਫ ਐਮਰਜੈਂਸੀ ਵਾਲਾ ਬਾਥਰੂਮ ਹੈ ਜਿਹੜਾ ਉਹ ਚੱਲਦਾ। ਜਿਹੜੀ ਇੱਥੋਂ ਦੀ ਪਬਲਿਕ ਹੈ, ਐਕਸਰੇ ਵਿਭਾਗ ਕੋਲੇ ਔਰ ਬਲੱਡ ਬੈਂਕ ਕੋਲੇ ਔਰ ਜਿੰਨੇ ਵੀ ਡਾਕਟਰ ਆਪਣੇ ਓਪੀਡੀ ਦੇ ਬੈਠੇ ਆ, ਉੱਥੋਂ ਜੇ ਕਿਸੇ ਬਜ਼ੁਰਗ ਨੂੰ, ਕੋਈ ਸੱਤਰ ਸਾਲ ਦਾ, ਪਝੱਤਰ ਸਾਲ ਦਾ, ਕੋਈ ਲੇਡੀਜ਼ ਹੈ, ਐਮਰਜੈਂਸੀ ਹੈ, ਉਹਨਾਂ ਲਈ ਬਾਥਰੂਮ ਦੀ ਕੋਈ ਵੀ ਸੁਵਿਧਾ ਨਹੀਂ ਹੈਗੀ। ਮੈਂ ਦਿਖਾਉਣਾ, ਅੱਜ ਅਸੀਂ ਐਕਸਰੇ ਤੇ ਬਲੱਡ ਬੈਂਕ ਦੇ ਵਿਭਾਗ 'ਚ ਖੜੇ ਆ। ਇੱਥੇ ਬਾਥਰੂਮ ਬਣੇ ਹੋਏ ਨੇ ਜੀ ਤਿੰਨ, ਸਾਹਮਣੇ ਤੁਸੀਂ ਦੇਖ ਸਕਦੇ ਹੋ, ਲੇਡੀਜ਼, ਜੈਂਟਸ। ਇਹਨਾਂ ਨੂੰ ਲੱਗਿਆ ਹੋਇਆ ਤਾਲਾ ਜੀ, ਔਰ ਇੱਕ ਤਾਲਾ ਨਹੀਂ, ਦੋ ਦੋ ਤਾਲੇ, ਇੱਕ ਬਾਹਰ ਵੀ ਹੈ। ਔਰ ਜਿਹੜਾ ਇਹ ਰਸਤਾ ਹੈ, ਜਦੋਂ ਵੀ ਕੋਈ ਡੈੱਡ ਬੋਡੀ ਆਉਂਦੀ ਹੈ ਤਾਂ ਡੈੱਡ ਬੋਡੀ ਨੂੰ ਐਮਰਜੈਂਸੀ ਦੇ ਵਿੱਚ ਦੀ ਲਿਆ ਕੇ ਇਹ ਰਸਤੇ ਦੇ ਵਿੱਚ ਡੈੱਡ ਹਾਊਸ ਤੱਕ ਲੈ ਕੇ ਜਾਣਾ ਹੁੰਦਾ। ਹੁਣ ਅਸੀਂ ਖੜੇ ਹਾਂ ਜੀ ਹਸਪਤਾਲ ਦੇ ਬਾਹਰ, ਜਿੱਥੇ ਓਪੀਡੀ ਹੈ, ਜਿੱਥੇ ਗੱਡੀਆਂ ਵਗੈਰਾ ਖੜ ਕੇ ਲੋਕ ਬਹਿੰਦੇ ਨੇ ਪਰਚੀ ਕਟਾਉਣ ਦੇ ਲਈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਇਹ ਬਾਥਰੂਮ ਬਣੇ ਹੋਏ ਨੇ ਲੇਡੀਜ਼ ਔਰ ਜੈਂਟਸ। ਜੇ ਅਸੀਂ ਹਸਪਤਾਲ ਦੇ ਸਟਾਫ ਨਾਲ ਗੱਲ ਕਰਦੇ ਹਾਂ, ਐਸਐਮਓ ਨਾਲ ਗੱਲ ਕਰਦੇ ਹਾਂ, ਉਹ ਕਹਿ ਦਿੰਦੀ ਹੈ ਇਹ ਨਗਰ ਕੌਂਸਲ ਦੇ ਹੈ। ਜਦੋਂ ਅਸੀਂ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਨਾਲ ਸਾਹਿਬਾਨਾਂ ਨਾਲ ਗੱਲ ਕਰਦੇ ਹਾਂ, ਉਹ ਕਹਿ ਦਿੰਦੇ ਆ ਇਹ ਹਸਪੀਟਲ ਨੂੰ ਹੈਂਡਓਵਰ ਕੀਤੇ ਹੋਏ ਹੈ। ਇਹ ਦੋਨੇ ਹੀ ਆਪਸ ਵਿੱਚ ਇਹਨਾਂ ਤੋਂ ਹਜੇ ਤੱਕ ਇਹ ਨਹੀਂ ਡਿਸਾਈਡ ਹੋਇਆ ਵੀ ਇਹ ਬਾਥਰੂਮ ਹੈ ਕਿਹਦੇ ਹੈ, ਤੇ ਜਿਹੜੀ ਆਮ ਪਬਲਿਕ ਹੈ ਉਹ ਇੱਥੇ ਪਰੇਸ਼ਾਨ ਹੋ ਰਹੀ ਹੈ। ਕੋਈ ਮੈਂ ਪਹਿਲਾਂ ਵੀ ਦੱਸਿਆ ਸੀ, ਜਿਹੜੇ ਅੰਦਰ ਸੀ ਉਹ ਵੀ ਬਾਥਰੂਮ ਬੰਦ ਹੈ, ਜਿਹੜੇ ਇਹ ਬਾਹਰ ਨੇ ਇਹ ਵੀ ਬੰਦ ਹੈ। ਤੁਸੀਂ ਦੇਖ ਲਓ, ਬਾਥਰੂਮਾਂ ਦਾ ਸਿਵਲ ਹਸਪੀਟਲ ਦੇ ਵਿੱਚ ਕੋਈ ਵੀ ਪ੍ਰਬੰਧ ਨਹੀਂ ਹੈਗਾ ਜੀ।
ਅੱਜ ਤੁਸੀਂ ਐਸਐਮਓ ਮੈਡਮ ਨੂੰ ਮਿਲੇ ਹੋ, ਕੀ ਗੱਲਬਾਤ ਹੋਈ ਹੈ ਹਸਪਤਾਲ ਨੂੰ ਲੈ ਕੇ?
ਹਾਂਜੀ, ਮੈਂ ਪੁਰਸ਼ੋਤਮ ਮਹਿਰਾਜ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਤੇ ਮੇਰੇ ਨਾਲ ਦੂਜੀਆਂ ਸਹਿਯੋਗੀ ਜਥੇਬੰਦੀਆਂ, ਅੱਜ ਅਸੀਂ ਕਿਸੇ ਮਸਲੇ ਤੇ ਹਸਪਤਾਲ ਪਹੁੰ ਆਏ ਸੀ ਤੇ ਅਸੀਂ ਇੱਥੋਂ ਦੇ ਐਸਐਮਓ ਸਾਹਿਬ ਨੂੰ ਮਿਲੇ ਹਾਂ। ਉਹਨਾਂ ਨੇ ਜਿਹੜੀਆਂ ਇੱਥੇ ਸਾਨੂੰ ਦਿੱਕਤਾਂ ਨੋਟ ਕਰਾਈਆਂ ਤੇ ਸਾਨੂੰ ਵੀ ਦੇਖਣ 'ਚ ਲੱਗੀਆਂ। ਸਭ ਤੋਂ ਪਹਿਲੀ ਦਿੱਕਤ ਇਸ ਸਰਕਾਰੀ ਹਸਪਤਾਲ ਰਾਮਪੁਰਾ ਫੂਲ ਦੀ ਇਹ ਹੈ ਕਿ ਇਹਦੀ ਮਗਰਲੀ ਬਿਲਡਿੰਗ ਖਸਤਾ ਹਾਲਤ ਹੋ ਚੁੱਕੀ ਹੈ ਤੇ ਪਿਛਲੇ ਸਮੇਂ ਦੇ ਵਿੱਚ ਸਰਕਾਰ ਦੇ ਉਹਦੀ ਬਿਲਡਿੰਗ ਦੀ ਨਵੀਂ ਬਿਲਡਿੰਗ ਬਣਾਉਣ ਦੀ ਉਹ ਵਿਚਾਰ ਅਧੀਨ ਵੀ ਸੀ, ਪਰ ਉਹ ਵਿੱਚੇ ਲਟਕਿਆ ਪਿਆ ਸੀ, ਕਿਉਂਕਿ ਇਹ ਸ਼ਹਿਰ ਦਾ ਆਲੇ ਦੁਆਲੇ ਦੇ ਏਰੀਏ ਦਾ ਮੁੱਖ ਹਸਪਤਾਲ ਹੋਣ ਦੇ ਨਾਤੇ ਇੱਥੇ ਰਸ਼ ਬਹੁਤ ਪੈਂਦਾ ਹੈ, ਮਰੀਜ਼ਾਂ ਦੀ ਗਿਣਤੀ ਵੀ ਵੱਧਦੀ ਹੈ। ਇਸ ਲਈ ਇੱਕ ਤਾਂ ਉਹ ਹੱਲ ਕੀਤਾ ਜਾਵੇ ਜਲਦੀ ਤੋਂ ਜਲਦੀ। ਦੂਜਾ ਜਿਹੜਾ ਇੱਥੇ ਮਤਲਬ ਸਟਾਫ ਦੀ ਬਹੁਤ ਵੱਡੀ ਘਾਟ ਹੈ। ਤੁਸੀਂ ਅੱਜ ਵੀ ਹਸਪਤਾਲ ਦੇ ਵਿੱਚ ਵੇਖੋ, ਥਾਂ ਥਾਂ ਇੱਕ ਇੱਕ ਕਮਰੇ ਦੇ ਸੈਂਕੜੇ ਸੈਂਕੜੇ ਮਰੀਜ਼ ਖੜ੍ਹੇ ਹੈ। ਇਸ ਲਈ ਇਹ ਇਸ ਨੂੰ ਮੁੱਖ ਰੱਖਦੇ ਹੋਏ ਜਿਹੜਾ ਇੱਥੇ ਸਟਾਫ ਦੀ ਘਾਟ ਹੈ, ਉਹ ਸਾਡੀ ਸਰਕਾਰ ਤੋਂ ਪੁਰਜ਼ੋਰ ਬੇਨਤੀ ਹੈ ਵੀ ਇਹਨੂੰ ਮੁੱਖ ਰੱਖਦੇ ਹੋਏ ਜਿਹੜਾ ਇੱਥੇ ਬਣਦਾ ਸਟਾਫ ਆ ਉਹ ਸਾਰਾ ਭੇਜਿਆ ਜਾਵੇ। ਤੀਜੀ ਮੰਗ, ਇੱਥੇ ਜਿੰਨੀ ਵੱਡੀ ਸਟਰੈਂਥ ਇੱਥੇ ਮਰੀਜ਼ਾਂ ਦੀ ਹੈ, ਕਿਉਂਕਿ ਇਹ ਘੱਟੋ ਘੱਟ ਵੀਹ ਵੀਹ ਤੀਹ ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਦੇ ਏਰੀਏ ਤੋਂ ਲੋਕ ਆਉਂਦੇ ਆ ਇੱਥੇ ਦਵਾਈਆਂ ਲੈਣ, ਅਤੇ ਇੱਥੇ ਦਵਾਈਆਂ ਦੀ ਵੀ ਬਹੁਤ ਕਮੀ ਹੈ। ਇਸ ਲਈ ਜਿਹੜਾ ਸਾਨੂੰ ਇੱਥੋਂ ਦੇ ਸਟਾਫ ਨੇ ਦੱਸਿਆ ਵੀ ਉਹ ਦਵਾਈਆਂ ਦੀ ਕਮੀ ਵੀ ਪੂਰੀ ਕੀਤੀ ਜਾਵੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਹ ਹਸਪਤਾਲ ਦਾ ਰਿਕਾਰਡ ਰਿਹਾ ਵੀ ਦਵਾਈਆਂ ਪੱਖੋਂ ਅਤੇ ਮਰੀਜ਼ਾਂ ਨੂੰ ਕੇਅਰ ਕਰਨ ਪੱਖੋਂ ਵਧੀਆ ਇਹਨਾਂ ਦਾ ਰੈਪੂਟੇਸ਼ਨ ਰਿਹਾ। ਅਤੇ ਹੁਣ ਵੀ ਅਸੀਂ ਜਿਹੜੀ ਹੋਰ ਵੀ ਸਟਾਫ ਦੀ ਘਾਟ ਹੈ, ਚਾਹੇ ਉਹ ਸਫਾਈ ਸੇਵਕ ਹੈ, ਚਾਹੇ ਉਹ ਕੋਈ ਹੋਰ ਮਤਲਬ ਕਿੱਤੇ ਨਾਲ ਸੰਬੰਧਿਤ ਹੈ, ਉਹ ਸਰਕਾਰ ਤੋਂ ਸਾਡੀ ਪੁਰਜ਼ੋਰ ਮੰਗ ਹੈ ਵੀ ਉਹ ਜ ਮਤਲਬ ਛੇਤੀ ਠੀਕ ਕੀਤਾ ਪੂਰੀ ਕੀਤੀ ਜਾਵੇ, ਅਤੇ ਨਹੀਂ ਤਾਂ ਡਾਕਟਰਾਂ ਦੀ ਜਿਹੜੀ ਘਾਟ ਹੈ, ਜਿਹੜੇ ਸਪੈਸ਼ਲਿਸਟ ਡਾਕਟਰ ਹੈ ਕਈ ਬਿਮਾਰੀਆਂ ਦੇ, ਉਹ ਉਹ ਇੱਥੇ ਹੈ ਹੀ ਨਹੀਂ ਗੇ। ਇਸ ਲਈ ਸਰਕਾਰ ਤੋਂ ਸਾਡੀ ਮੰਗ ਹੈ ਵੀ ਉਹ ਡਾਕਟਰ ਵੀ ਭੇਜੇ ਜਾਣ, ਅਤੇ ਨਹੀਂ ਤਾਂ ਫਿਰ ਜਥੇਬੰਦੀਆਂ ਇਹ ਸੋਚ ਕੇ ਕੋਈ ਹੋਰ ਸੰਘਰਸ਼ ਕਰਨ ਲਈ ਮਜਬੂਰ ਹੋਣਗੀਆਂ।
ਵੈਂਟੀਲੇਟਰ ਹੋ ਗਿਆ, ਆਈ ਸਪੈਸ਼ਲਿਸਟ ਹੋ ਗਿਆ, ਮੈਡੀਸਨ ਡਾਕਟਰ ਹੋ ਗਿਆ, ਇੱਥੇ ਡਾਕਟਰ ਬਹੁਤ ਘੱਟ ਆ ਗਏ। ਮੇਰੇ ਹਿਸਾਬ ਨਾਲ ਤਿੰਨ ਕੁ ਡਾਕਟਰ, ਚਾਰ ਕੁ ਆ ਜਿਹੜੇ ਉਹ ਸਾਰਿਆਂ ਨੂੰ ਡੀਲ ਕਰੀ ਜਾਂਦੇ ਆ। ਉਹਨਾਂ ਦੀ ਮਜਬੂਰੀ ਆ। ਮੰਨ ਲਓ ਜੇ ਚਮੜੀ ਵਾਲਾ ਡਾਕਟਰ ਆ, ਜਦੋਂ ਹੁਣ ਪੇਸ਼ੈਂਟ ਆ ਗਿਆ, ਜੇ ਪੇਸ਼ੈਂਟ ਨੂੰ ਮੋੜਦਾ ਤਾਂ ਪੇਸ਼ੈਂਟ ਨਾਰਾਜ਼ ਹੁੰਦਾ। ਉਹ ਜੋ ਵੀ ਜਿਹੜੀ ਬਿਮਾਰੀ ਵਾਲਾ ਸੰਬੰਧਿਤ ਜਿਵੇਂ ਵੀ ਆਉਂਦਾ ਗਾ, ਉਹ ਹਾਰ ਕੇ ਉਹਨਾਂ ਨੂੰ ਵੀ ਦੇਖਣ ਲਈ ਮਜਬੂਰ ਆ। ਸਾਡੀ ਸਰਕਾਰ ਤੋਂ ਬੇਨਤੀ ਹੈ, ਕਿਉਂਕਿ ਸਰਕਾਰ ਸਿੱਖਿਆ ਤੇ ਸਿਹਤ ਤੇ ਆਈ ਆ, ਇਹਨਾਂ ਨੇ ਦਿੱਲੀ ਦਾ ਮਾਡਲ ਪੇਸ਼ ਕਰਿਆ ਜਾਂ ਹੋਰ ਕਰਿਆ ਵੀ ਅਸੀਂ ਆਹ ਕਰਾਂਗੇ, ਉਸੇ ਦੀ ਤਰਜ਼ ਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਤੇ ਸਰਕਾਰ ਤੋਂ, ਰਾਮਪੁਰੇ ਦੀ ਜਿਹੜੀ ਹਾਲਤ ਆ ਉਹ ਖਸਤਾ ਹੈਗੀ। ਇੱਥੇ ਤੁਸੀਂ ਭਾਵੇਂ ਅੰਦਰ ਵੀ ਗੇੜਾ ਮਾਰ ਲਓ, ਪੇਸ਼ੈਂਟ ਬਹੁਤ ਜ਼ਿਆਦਾ ਗਿਣਤੀ 'ਚ ਆ ਪਰ ਡਾਕਟਰ ਬਹੁਤ ਘੱਟ ਆ। ਨਾਲ ਜਿਹੜੀ ਆ ਮੈਡੀਸਿਨ ਆ ਗਈ, ਜੈਨਰਿਕ ਮੈਡੀਸਿਨ ਆ ਜਾਂ ਦੂਜੀਆਂ ਮੈਡੀਸਿਨ ਆ, ਉਹਨਾਂ ਦੀ ਬਹੁਤ ਵੱਡੀ ਘਾਟ ਆ। ਸੋ ਸਾਡੀ ਪੁਰਜ਼ੋਰ ਬੇਨਤੀ ਆ ਵੀ ਜਿਸ ਤਰ੍ਹਾਂ ਸਰਕਾਰ ਨੇ ਵਾਅਦਾ ਕਰਿਆ ਸੀ, ਉਸੇ ਤਰ੍ਹਾਂ ਇਸ ਹੈਲਥ ਢਾਂਚੇ ਨੂੰ ਜਾਂ ਸਿਹਤ ਢਾਂਚੇ ਨੂੰ ਜਾਂ ਇਹਨੂੰ ਵਿਭਾਗ ਨੂੰ ਜਾਂ ਹਸਪਤਾਲ ਨੂੰ ਵਧੀਆ ਢੰਗ ਨਾਲ ਚਲਾਇਆ ਜਾਵੇ, ਜਿੰਨੀਆਂ ਵੀ ਇਹਦੇ ਨਾਲ ਜੁੜੀਆਂ ਹੋਈਆਂ ਮੰਗਾਂ ਆਈਆਂ ਉਹਨਾਂ ਨੂੰ ਪੂਰਾ ਕੀਤਾ ਜਾਵੇ। ਜੇਕਰ ਸਰਕਾਰ ਜਾਂ ਪ੍ਰਸ਼ਾਸਨ ਇਸ ਵੱਲ ਸਹੀ ਤਰ੍ਹਾਂ ਧਿਆਨ ਨਹੀਂ ਦਿੰਦਾ ਤਾਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਜਥੇਬੰਦੀਆਂ ਕੋਈ ਵਿਚਾਰ ਵਟਾਂਦਰਾ ਕਰਕੇ ਕੋਈ ਤਿੱਖਾ ਸੰਘਰਸ਼ ਕਰਾਂਗੇ।
ਲਗਭਗ ਸਾਰੀਆਂ ਸਮੱਸਿਆਵਾਂ ਗਿਣਾ ਹੀ ਦਿੱਤੀਆਂ ਤੇ ਇੱਕ ਮੈਂ ਥੋੜਾ ਜਿਹਾ ਇਹਦੇ ਵਿੱਚ ਐਡ ਕਰਦਾ ਕਿ ਸਾਡੇ ਹੀ ਪਿੰਡਾਂ ਦੇ ਮੁੰਡੇ ਜਿਹੜੇ ਡਾਕਟਰ ਹੈ, ਕੋਈ ਸਹਾਇਕ ਹੈ, ਕੋਈ ਪ੍ਰਾਈਵੇਟ ਮਤਲਬ ਇਹ ਕੰਮ ਕਰਦੇ ਹੈ, ਇਹਨਾਂ ਦੀ ਸਿਕਿਉਰਿਟੀ ਦਾ ਥੋੜਾ ਜਿਹਾ ਇੰਤਜ਼ਾਮ ਕੀਤਾ ਜਾਵੇ, ਕਿਉਂਕਿ ਚਿੱਟੇ ਵਾਲੇ ਨਸ਼ਈ ਬੰਦੇ ਸਰਿੰਜਾਂ ਵਗੈਰਾ ਲੈਣ ਨੂੰ ਇਹੋ ਜਿਹੀਆਂ ਜਗ੍ਹਾਵਾਂ ਨੂੰ ਅੱਡਾ ਬਣਾਉਂਦੇ ਆ ਤੇ ਇਹੋ ਜਿਹਾ ਸਮਾਨ ਉਹਨਾਂ ਨੂੰ ਉਪਲਬਧ ਵੀ ਹੋ ਜਾਂਦਾ ਸਰਿੰਜਾਂ ਵਗੈਰਾ ਡਸਟਬਿਨਾਂ ਤੋਂ ਚੱਕਣ ਵਾਸਤੇ। ਤੇ ਜਿਹੜਾ ਸਟਾਫ ਹੈ, ਲੇਡੀਜ਼ ਸਟਾਫ ਵਗੈਰਾ, ਨਰਸਿੰਗ ਹੈ, ਇਹ ਸਾਰੇ ਬਹੁਤ ਪਰੇਸ਼ਾਨ ਹੁੰਦੇ ਇਹਨਾਂ ਗੱਲਾਂ ਨੂੰ ਲੈ ਕੇ। ਤੇ ਰਾਤ ਦੇ ਟਾਈਮ ਦੇ ਵਿੱਚ ਸਰਕਾਰ ਨੂੰ ਪੁਰਜ਼ੋਰ ਮੰਗ ਕਰਦੇ ਆ ਕਿ ਇਹਨਾਂ ਦੀ ਸਿਕਿਉਰਿਟੀ ਦਾ ਬਕਾਇਦਾ ਬਣਦਾ ਇੰਤਜ਼ਾਮ ਕੀਤਾ ਜਾਵੇ ਤੇ ਜਿੰਨਾ ਵੀ ਹੋ ਸਕਦਾ ਦਵਾਈਆਂ ਵਗੈਰਾ ਦਾ ਤੇ ਆਯੁਸ਼ਮਾਨ ਕਾਰਡ ਵਾਲੀ ਦੁਕਾਨ ਦਾ ਵੱਧ ਤੋਂ ਵੱਧ ਸੁਧਾਰ ਕੀਤਾ ਜਾਵੇ, ਇਹੀ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।